ਫਿਰ ਮਾਨ ਸਾਹਿਬ ਤੇਰੀ ਸਰਕਾਰ ਦੇ ਵਿੱਚ ਤੇ ਜਥੇਬੰਦਕ ਲੋਕਾਂ ਦੀ ਸਰਕਾਰ ਚ ਟੱਕਰ ਆ ਜੇ ਤੇਰੀ ਸਰਕਾਰ ਚ ਦਮ ਹੋਇਆ ਤੇ ਲੈਂਡ ਪੂਲਿੰਗ ਪਾਲਸੀ ਰੱਖ ਲਈ ਜੇ ਇਹਨਾਂ ਲੋਕਾਂ ਦੀ ਸਰਕਾਰ ਚ ਦਮ ਹੋਇਆ ਤੇ ਫਿਰ ਤੂੰ ਮੋਤੀਾਂ ਨੂੰ ਥੱਪ ਕੇ ਚੱਕੇਗਾ ਜਰੂਰ ਲੈਂਡ ਪੂਲਿੰਗ ਪਾਲਸੀ ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਯੋਗ ਨਹੀਂ ਤੁਹਾਡੇ 'ਚ ਜੁਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ ਚੱਕ ਕੇ ਅੱਖ ਪਾ ਕੇ ਗੱਲ ਕਰ ਸਕੋ ਦਸਵਕੋ ਕੇ ਲੈਂਡ ਪੂਲਿੰਗ ਪਾਲਸੀ ਕੀਆ ਤੈਨੂੰ ਪਿੰਡਾਂ ਚੋਂ ਇੱਕ ਹਮਾਇਤੀ ਨਹੀਂ ਲੱਭਣਾ ਹਮਾਇਤੀ 10 ਤੇਰੇ ਪਿੰਡ ਦੇ ਵਿੱਚ ਕਿਸੇ ਪਿੰਡ ਚ ਤੇਰੀ ਪਾਰਟੀ ਦਾ ਕੋਈ ਬੰਦਾ ਹਮਾਇਤ ਕਰਦਾ ਹੋਵੇ ਲੈਂਡ ਪੂਲਿੰਗ ਪਾਲਸੀ ਦਾ ਉਹ ਪਲਾਟ ਛੱਡ ਉਹਦਾ ਪਹਿਲੇ ਘਰ ਚ ਰਹਿਣਾ ਦੁੱਪਰ ਕਰਨਗੇ ਭਗਵੰਤ ਮਾਨ ਸਾਹਿਬ ਤੁਸੀਂ ਆਪਣੇ ਪੁਰਖੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ ਪੰਜਾਬ ਤੇ ਜ਼ਬਰਦਸਤ ਕਹਾਣਾ ਚਲਾਇਆ ਜਿੰਨਾ ਤੁਸੀਂ ਸਾਨੂੰ ਦਿਵਾਉਣ ਦੀ ਕੋਸ਼ਿਸ਼ ਕਰੋਗੇ ਜਿਵੇਂ ਇੱਕ ਸ਼ਾਇਰ ਨੇ ਕਿਹਾ ਸੀਗਾ ਕਿ ਅਲਾਈਚੀ ਕੇ ਦਾਨੋ ਸਾਹ ਮਕਦਰ ਆਪਣਾ ਅਲਾਈਚੀ ਕੇ ਦਾਨੋ ਸਾਹ ਮਕਦਰ ਆਪਣਾ ਮਹਿਕਤਨੀ ਬਿਖਰੀ ਪੀਸੇ ਕਾ ਜਿੰਨਾ ਹਰ ਰੋਜ਼ ਤੂੰ ਲੈਣ ਪੁਲਿੰਗ ਪਾਲਸੀ ਤਬਦੀਲੀਆਂ ਕਰਦਾ ਕਦੇ 30000 ਕਹਿਣਾ ਕਦੇ 50000 ਕਹਿਣਾ ਕਦੇ ਲੱਖ ਕਹਿਣਾ ਤੂੰ ਉਸੇ ਤਰ੍ਹਾਂ ਉਹਦਾ 4 ਮਹੀਨੇ ਅੜਕੇ ਸੀ ਤੂੰ ਤਾਂ ਕੁਛ ਕੁ ਦਿਨਾਂ ਦੀ ਥਿੜਕੀਆਂ ਹੋਇਆ ਆਪਣੀ ਕਬਰ ਦੇ ਵਿੱਚ ਆਖਰੀ ਚਿੰਨ ਦੇ ਤੌਰ ਤੇ ਗੱਡ ਲਿਆ ਲੈਂਡ ਪੁਲਿੰਗ ਪਾਲਸੀ ਨੂੰ ਕੋਈ ਫ੍ਰੀ ਟ੍ਰੇਡ ਐਗਰੀਮੈਂਟ ਕੋਈ ਲੈਂਡ ਪੁਲਿੰਗ ਪਾਲਸੀ ਕੋਈ ਪੁਲਸੀਆ ਸਟੇਟ ਪੰਜਾਬ ਦੇ ਝਹਾਰੂ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾਗਾ ਕੀ 1.5 ਕਿਲੋਮੀਟਰ ਦੂਰ ਤੋਂ ਝੰਡਾ ਦਿਖਦਾ ਵੀ ਨਹੀਂ ਉਹ ਝੰਡਾ ਦੇਖ ਕੇ ਮੋਦੀ ਦੀ ਮੌਤ ਹੋ ਸਕਦੀ ਸੀ ਇਹ 1.8 ਕਿਲੋਮੀਟਰ ਦੂਰ ਕੋ ਪ੍ਰਸ਼ਾਦਾ ਵਰਤਾ ਰਿਆ ਪ੍ਰਸ਼ਾਦਾ ਵਰਤੋਂ ਕਿ ਨਰਿੰਦਰ ਮੋਦੀ ਦਾ ਕਤਲ ਹੋ ਸਕਦਾ ਸੀ ਕਿ ਹਰਾਤਾ ਕਤਲ ਦਾ ਪਰਚਾ ਦਰਜ ਕਰਦਾ ਸਾਡੇ ਝੰਡੇ ਦੇ ਨਾਲ ਮੋਦੀ ਮਰਤਾ ਨਹੀਂ ਜਾਂਦਾ ਸੀਗਾ ਪਰ ਸਾਡੇ ਝੰਡੇ ਵੇਖ ਕੇ ਇਹਨਾਂ ਦਾ ਮਰਨਾ ਜ਼ਰੂਰ ਹੋ ਜਾਂਦਾ ਤੇ ਇਹ ਝੰਡਾ ਲਹਿਰੂਗਾ ਹਰ ਉਸ ਪਿੰਡ ਦੇ ਵਿੱਚ ਜਿੱਥੇ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆਉਂਗੇ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਪੰਜਾਬ ਨੂੰ ਜਿਸ ਤਰ੍ਹਾਂ ਪੁਲਿਸ ਸਟੇਟ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਪੰਜਾਬ ਦੀ ਭਗਵੰਤਮਾਨ ਦੀ ਸਰਕਾਰ ਵੱਲੋਂ ਤੇ ਜਿਸ ਤਰ੍ਹਾਂ ਸੰਘਰਸ਼ੀ ਲੋਕਾਂ ਤੇ ਲਗਾਤਾਰ ਡੰਡਾ ਵਧਾਇਆ ਜਾ ਰਿਹਾ ਝੂਠੇ ਪੁਲਿਸ ਮੁਕਾਬਲੇ ਹਰਾਸਤੀ ਕਤਲ ਇਹ ਪੰਜਾਬ ਚਾਂਬਰਤਾਰਾ ਬਣ ਗਿਆ ਉਹਦੇ ਖਿਲਾਫ ਅੱਜ ਪੰਜਾਬ ਦੇ ਕੋਨੇ-ਕੋਨੇ ਤੋਂ ਹਜ਼ਾਰਾਂ ਲੋਕ ਸੰਗਰੂਰ ਦੀ ਦਾਣਾ ਮੰਡੀ ਚ ਪਹੁੰਚੇ ਆ ਪੰਜਾਬ ਦੇ ਮੁੱਖ ਮੰਤਰੀ ਅਕਸਰ ਇਹ ਕਹਿੰਦੇ ਆ ਕਿ ਜਗਾ ਨਹੀਂ ਵੇਂਦੇ ਇਹ ਵਜਾ ਨਹੀਂ ਵੇਂਦੇ ਵਜਾ ਤਾਂ ਬਹੁਤ ਵੱਡੀ ਆ ਕਿ ਪੁਲਸੀਆ ਜ਼ਬਰ ਪੰਜਾਬ ਚ ਤੁਸੀਂ ਵਿਧਾ ਲਿਆ ਤੇ ਉਹਦੇ ਖਿਲਾਫ ਜਦੋਂ ਇਕੱਠਾ ਹੋਇਆ ਤੇ ਜਗਾ ਜਿਹੜੀ ਉਹ ਥੋੜੀ ਪੈ ਗਈ ਆ ਜਿੰਨੇ ਪੰਡਾਲ ਚ ਹਜ਼ਾਰਾਂ ਲੋਕ ਬੈਠੇ ਐ ਇੰਨੇ ਹੀ ਬਾਹਰ ਤੁਰੇ ਫਿਰਦੇ ਆ ਇਹ ਜਿਹੜਾ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਇਹਦਾ ਮੁੱਢ ਜਦੋਂ ਪੂਰੇ ਮੁਲਕ ਨੂੰ ਕੇਂਦਰ ਦੀ ਮੋਦੀ ਹਕੂਮਤ ਨੇ ਤਿੰਨ ਨਵੇਂ ਫੌਜਦਾਰੀ ਕਾਨੂੰਨ ਲਿਆ ਕੇ ਪੂਰੇ ਮੁਲਕ ਨੂੰ ਇੱਕ ਪੁਲਿਸ ਸਟੇਟ ਬਦਲਿਆ ਇਹ ਉਸੇ ਵਰਤਾਰੇ ਦਾ ਹੀ ਅਗਲਾ ਕਦਮ ਆ ਬੀਐਨਐਸ ਦੇ 100 ਸੈਕਸ਼ਨ 113 ਦੇ ਤਹਿਤ ਹਰ ਸਰਗਰਮੀ ਹਰ ਸੰਘਰਸ਼ ਜਿਹੜਾ ਜ਼ਰੂਰੀ ਸਵਾਮਾਂ 'ਚ ਵਿਗੜਨ ਪਾਉਂਦਾ ਉਹ ਹੁਣ ਕੇਂਦਰ ਸਰਕਾਰ ਦੇ ਮੁਤਾਬਕ ਅੱਤਵਾਦੀ ਸਰਗਰਮੀ ਆ। ਯਾਨੀ ਕਿ ਹਰ ਸੰਘਰਸ਼ ਉਹਨਾਂ ਅੱਤਵਾਦੀ ਸਰਗਰਮੀ ਦੇ ਵਿੱਚ ਬਦਲ ਦਿੱਤਾ ਗਿਆ ਕੇਂਦਰ ਦੀ ਫਾਸ਼ੀਵਾਦੀ ਸਰਕਾਰ ਵੱਲੋਂ ਤੇ ਦਿੱਲੀ ਹਾਰਨ ਤੋਂ ਬਾਅਦ ਜਦੋਂ ਇਹ ਆਰਐਸਐਸ ਦੀ ਬੀ ਟੀਮ ਨੇ ਪੰਜਾਬ ਦੇ ਵਿੱਚ ਅਮਿਤ ਸ਼ਾਹ ਦੀ ਹਾਂਚ ਹਮਲਾਉਂਦਿਆ ਪੰਜਾਬ ਚ ਪੁਲਿਸ ਨੂੰ ਖੁੱਲੀ ਛੁੱਟੀ ਦਿੱਤੀ ਆ। ਤਾ ਉਹਦਾ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਉਹ ਬਰਾਬਰ ਸਰਕਾਰ ਚਲਾ ਰਹੀਆਂ ਨੇ ਇਹ ਬਰਾਬਰ ਸਰਕਾਰ ਨਹੀਂ ਚੱਲੂਗੀ ਉਹ ਬਰਾਬਰ ਸਰਕਾਰ ਕਿੰ ਨੂੰ ਮੰਨਦੇ ਆ ਕਿ ਕਾਰਪੋਰੇਟ ਦੀ ਲੁੱਟ ਦੇ ਖਿਲਾਫ ਹਰ ਜ਼ਬਰ ਤੇ ਧੱਕੇ ਦੇ ਖਿਲਾਫ ਜਿੱਥੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਤਾ ਉਹ ਜਥੇਬੰਦੀਆਂ ਦੇ ਕੋਲੇ ਜਾਂਦੇ ਆ ਤੇ ਜਥੇਬੰਦੀਆਂ ਲੋਕਾਂ ਨੂੰ ਇਨਸਾਫ ਦਿਵਾਉਣ ਲਈ ਲੜਦੀਆਂ ਨੇ ਜਿਹਨੂੰ ਉਹ ਬਰਾਬਰ ਦੀ ਸਰਕਾਰ ਜਿਹੜੀ ਆ ਕਹਿੰਦੇ ਆ ਤੇ ਇਹ ਬਰਾਬਰ ਦੀ ਸਰਕਾਰ ਨੂੰ ਕੁਚਲਣ ਦੇ ਲਈ ਝੂਠੇ ਪੁਲਿਸ ਮੁਕਾਬਲੇ ਹਰਾਸਤੀ ਕਤਲ ਸੰਘਰਸ਼ਾਂ ਤੇ ਜ਼ਬਰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਪਾਬੰਦੀ ਇਹ ਸਾਰਾ ਕੁਝ ਉਸੇ ਵਰਤਾਰੇ ਦਾ ਹਿੱਸਾ ਔਰ ਇਹ ਬੰਨ ਨੂੰ ਕਾਹਦੇ ਲਈ ਬੰਨਿਆ ਜਾ ਰਿਹਾ ਇਹ ਕਿਉਂ ਕੀਤਾ ਜਾ ਰਿਹਾ ਸਿਰਫ ਪੁਲਿਸ ਨੂੰ ਨਹੀਂ ਖੁੱਲੀ ਛੁੱਟੀ ਦਿੱਤੀ ਹਾਈ ਬਲਕੇ ਜਿਹੜੇ ਗੁੰਡਾ ਗਰੋਹਰੇ ਆਮ ਆਦਮੀ ਪਾਰਟੀ ਦੇ ਉਹਨਾਂ ਨੂੰ ਵੀ ਖੁੱਲੀ ਛੁੱਟੀ ਦਿੱਤੀ ਹੋਈ ਆ ਜਿਸ ਕਰਕੇ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਯੂਥ ਵਿੰਗ ਦੇ ਸੰਗਰੂਰ ਦੇ ਆਗੂ ਨਿਰਪਾਏ ਸਿੰਘ ਖਾਈ ਦੀਆਂ ਪੂ ਮਾਫੀਆ ਵੱਲੋਂ ਜਿਹੜਾ ਕਿ ਬਰਿੰਦਰ ਗੋਇਲ ਦਾ ਮੰਤਰੀ ਦਾ ਪਾਲਿਆ ਹੋਇਆ ਲੱਤਾਂ ਤੋੜੀਆਂ ਜਾਂਦੀਆਂ ਨੇ ਤੇ ਉਹ ਆਮ ਆਦਮੀ ਪਾਰਟੀ ਦੇ ਪਾਲੇ ਹੋਏ ਗੁੰਡੇ ਅੱਜ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਪੁਲਿਸ ਨੂੰ ਖੁੱਲੀ ਛੁੱਟੀ ਆ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੂੰ ਖੁੱਲੀ ਛੁੱਟੀ ਆ ਇਹ ਬੰਨ ਨੂੰ ਇਸ ਕਰਕੇ ਬੰਨਿਆ ਜਾ ਰਿਹਾ ਇਹ ਮਹੌਲ ਇਸ ਕਰਕੇ ਬਣਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕਿਸਾਨੀ ਦੇ ਉੱਪਰ ਵੱਡਾ ਹੰਲਾ ਬੋਲਣ ਦੀ ਜਿਹੜੀ ਤਿਆਰੀ ਆ ਪੰਜਾਬ ਜਿਹੜਾ ਕਾਰਪੋਰੇਟ ਦੇ ਖਿਲਾਫ ਲੜਾਈ ਦੇ ਵਿੱਚ ਚਟਾਨ ਬਣ ਕੇ ਖੜਿਆ ਉਹ ਕੇਂਦਰ ਦੇ ਹਾਕਮਾਂ ਨੂੰ ਤੇ ਪੰਜਾਬ ਦੇ ਹਾਕਮਾਂ ਨੂੰ ਵੀ ਜਿਹੜਾ ਰਗੜਦਾ ਜਿਹੜਾ ਰੜਕਦਾ ਹੈਗਾ ਇਸ ਕਰਕੇ ਉਹ ਲੈਂਡ ਪੂਲਿੰਗ ਪਾਲਸੀ ਆ ਜਿਹੜੀ ਉਹਨੂੰ ਲਿਆ ਕੇ ਪੰਜਾਬ ਦੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਹੜਪਣਾ ਚਾਹੁੰਦੇ ਆ ਤਿੰਨ ਖੇਤੀ ਕਾਨੂੰਨਾਂ ਦੇ ਤਹਿਤ ਤਾਇੇ ਸੀ ਕਿ ਸਹੀਚੇ ਸਹੀਚੇ ਜ਼ਮੀਨ ਲੈ ਜਾਣੀ ਆ ਪਰ ਇਹ 47 ਦੇ ਉਜਾੜੇ ਆਂਗੂ ਆ ਕਿ ਨੋਟੀਫਿਕੇਸ਼ਨ ਕਰ ਦਿੱਤਾ ਜਾਂਦਾ ਔਰ ਪਿੰਡਾਂ ਦੇ ਪਿੰਡ ਜਿਹੜੇ ਆ ਕਾਗਜ਼ਾਂ ਦੇ ਵਿੱਚ ਬੇਜ਼ਮੀਨੇ ਕਰ ਦਿੱਤੇ ਜਾਂਦੇ ਆ ਆ 32 ਦੇ 32 ਪਿੰਡ ਜਿਹੜਾ ਲੁਧਿਆਣੇ ਦੇ ਗਲਾੜਾ ਚਾਏ ਆ 19 ਹੋਰ ਅਰਬਨ ਸਟੇਟ ਬਣਾਉਣੇ ਆ ਮਾਨ ਸਾਹਿਬ ਕਹਿੰਦੇ ਆ ਕਿ ਧੱਕੇ ਨਾਲ ਜ਼ਮੀਨ ਨਹੀਂ ਲੈਣੀ ਫਿਰ ਨੋਟੀਫਿਕੇਸ਼ਨ ਜਿਹੜਾ ਤੁਸੀਂ ਕੀਤਾ ਅੱਜ ਉਹ 32 ਪਿੰਡਾਂ ਚੋਂ ਕੋਈ ਕਿਸਾਨ ਆਪਣੇ ਬੱਚੇ ਦਾ ਰਿਸ਼ਤਾ ਕਰਨਾ ਚਾਵੇ ਇਹ ਕਹਵੇ ਕਿ ਮੈਨੂੰ 5 ਕਿੱਲੇ ਜ਼ਮੀਨ ਆਉਂਦੀ ਸਾਡੇ ਮੁੰਡੇ ਨੂੰ 7 ਕਿੱਲੇ ਜ਼ਮੀਨ ਆਉਂਦੀ ਆ ਤਾਂ ਰਿਸ਼ਤਾ ਕਰਨ ਵਾਲੇ ਨੇ ਇਹ ਕਹਿਣਾ ਕਿ 32 ਪਿੰਡਾਂ ਕੋਲੇ ਤਾਂ ਜ਼ਮੀਨ ਹੀ ਨਹੀਂ ਹੈਗੇ ਤਾਂ ਨੋਟੀਫਿਕੇਸ਼ਨ ਕਰਕੇ ਜ਼ਮੀਨ ਸਾਰੀ ਗਲਾੜਾ ਦੀ ਆ ਇੱਕ ਨੋਟੀਫਿਕੇਸ਼ਨ ਦੇ ਰਾਈ ਉਹ 32 ਦੇ 32 ਪਿੰਡ ਬੇਜ਼ਮੀਨੇ ਕਰਤੇ ਆ 32 ਦੇ 32 ਪਿੰਡ ਇੱਕ ਤਰ੍ਹਾਂ ਦਾ ਉਜਾੜ ਕੇ ਰੱਖਦੇ ਆ ਤੇ ਇਸ ਤਰ੍ਹਾਂ ਸੈਂਕੜੇ ਪਿੰਡ ਜਿਹੜੇ ਆ ਉਹ ਹੋਰ ਕਰਨੇ ਹੈਗੇ ਆ ਇਸ ਕਰਕੇ ਜਿਹੜਾ ਇਹ ਹੁਣ ਤੋਂ ਨਹੀਂ ਚੱਲ ਰਿਆਂਗਾ ਕਿ ਜਥੇਬੰਦੀਆਂ ਜਿਹੜੀਆਂ ਇਹਨਾਂ ਨੂੰ ਰੜਕਦੀਆਂ ਨੇ ਉਹ ਐਸੇ ਗੱਲ ਕਰਕੇ ਰੜਕਦੀਆਂ ਨੇ ਕਿਨ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਿ ਬਾਹਰੋਂ ਸਸਤੀ ਕਣਕ ਲਿਆਉਣਾ ਚਾਹੁੰਦੇ ਆ ਅਮਰੀਕਾ ਦੀ ਬਾਹਰੋਂ ਸਸਤਾ ਚੌਲ ਮੱਕੀ ਬੋਲਟਰੀ ਦੁੱਧ ਸਸਤਾ ਹੋਣਾ ਚਾਹੁੰਦਾ ਤਾਂ ਕਿ ਇੱਧਰ ਤੇ ਕਿਸਾਨ ਨੂੰ ਪੂਰੀ ਤਰ੍ਹਾਂ ਜਿਹੜਾ ਬਰਬਾਦ ਕੀਤਾ ਜਾ ਸਕੇ ਇਹ ਤੁਹਾਡੀਆਂ ਜਥੇਬੰਦੀਆਂ ਦੀ ਬਦਲਤਾ ਪਹਾੜੇ ਲਗਾਤਾਰ ਸੰਘਰਸ਼ ਦੇਖ ਬਦਲਤਾ ਪਹਿਲਾਂ ਡਬਲਯੂਟੀਓ ਦੇ ਖਿਲਾਫ ਲੜਦੇ ਰਹੇ ਅੱਜ ਬਹੁਤ ਰੂਪੀ ਸੰਸਾਰ ਆ ਅੱਜ ਜਿਹੜੀਆਂ ਬਾਇਡ ਲੈਟਰਲ ਟ੍ਰਾਈਲੇਟਰਲ ਟ੍ਰੀਟੀਆਂ ਹੋ ਰਹੀਆਂ ਨੇ ਦੋ ਪੱਖੀ ਤਿੰਨ ਪੱਖੀ ਅੱਜ ਅਸੀਂ ਉਹਨਾਂ ਟ੍ਰੀਟੀਆਂ ਦੇ ਖਿਲਾਫ ਉਹਨਾਂ ਐਗਰੀਮੈਂਟਸ ਦੇ ਖਿਲਾਫ ਲੜ ਰਹੇ ਆ ਜਿਹੜਾ ਯੂਕੇ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਿਆ ਉਹਦੇ 'ਚ ਕਿਸਾਨੀ ਨੂੰ ਜਿਹੜੀ ਆ ਕੁਝ ਰਾਇਤ ਮਿਲੀ ਆ ਥੋੜੀ ਲੜਾਈ ਕਰਕੇ ਪਰ ਜਿਹੜਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਸਿਰੇ ਚੜਾਉਣਾ ਚਾਹੁੰਦੇ ਆ ਉਹਦੇ ਖਿਲਾਫ ਵੀ ਲਗਾਤਾਰ ਲੜਾਈ ਜਿਹੜੀ ਆ ਉਹ ਜਾਰੀ ਰੱਖਣੀ ਪੈਣੀ ਆ ਤਾਂ ਹੀ ਜਿਹੜਾ ਹੈਗਾ ਅਸੀਂ ਆਪਣੀ ਕਿਸਾਨੀ ਨੂੰ ਆਪਣੇ ਪੰਜਾਬ ਨੂੰ ਆਪਣੀ ਖਰੀਦ ਨੂੰ ਆਪਣੀ ਜਨਤਕ ਵੰਡ ਪ੍ਰਣਾਲੀ ਨੂੰ ਜਿਹੜਾ ਉਹ ਬਚਾ ਸਕਦੇ ਹੈਗੇ ਆ ਇਹ ਦੇਖੋ ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਕਿਸਾਨ ਜਥੇਬੰਦੀਆਂ ਤੋਂ ਇਹਨਾਂ ਨੂੰ ਟੈਨਸ਼ਨ ਕਿੰਨੀ ਹੁੰਦੀ ਆ ਸਾਡੇ ਚੰਡੇ ਤੋਂ ਕਿ ਫਿਰੋਜ਼ਪੁਰ ਜਦੋਂ ਨਰਿੰਦਰ ਮੋਦੀ ਆਇਆ ਤਾਂ ਨਰਿੰਦਰ ਮੋਦੀ ਦਾ ਵਿਰੋਧ ਕਰਨ ਗਏ ਜਿਹੜੇ ਕਿਸਾਨ ਤਾਂ ਜਿਹੜੇ 1.5 ਕਿਲੋਮੀਟਰ ਪਿੱਛੇ ਤੋਂ ਨਰਿੰਦਰ ਮੋਦੀ ਮੁੜ ਗਿਆ ਜਿੱਥੇ ਕਿਸਾਨ ਖੜੇ ਸੀਗੇ ਤਾਂ ਉਹਨਾਂ ਕਿਸਾਨਾਂ ਤੇ ਅਰਾਦਾ ਕਤਲ ਦਾ ਪਰਚਾ ਮੁੱਖ ਮੰਤਰੀ ਦੇ ਕਹਿਣ ਤੇ ਕਿ ਨਰਿੰਦਰ ਮੋਦੀ ਵਾਪਸ ਮੁੜਿਆ ਫਿਰੋਜ਼ਪੁਰ ਦੀ ਪੁਲਿਸ ਨੇ ਕੀਤਾ ਹੁਣ ਤੁਸੀਂ ਦੇਖੋ ਇੱਕ ਪਾਸੇ ਕਾਨੂੰਨ ਦਾ ਰਾਜ ਕਹਿੰਦੇ ਆ ਕਿ 1.5 ਕਿਲੋਮੀਟਰ ਬੰਦਾ ਦੂਰ ਝੰਡਾ ਲੈ ਕੇ ਖੜਾ ਮੁੱਖ ਪ੍ਰਧਾਨ ਮੰਤਰੀ ਤੋਂ ਤੇ ਕਿ 1.5 ਕਿਲੋਮੀਟਰ ਦੂਰ ਤੋਂ ਝੰਡਾ ਦਿਖਦਾ ਵੀ ਨਹੀਂ ਉਹ ਝੰਡਾ ਦੇਖ ਕੇ ਮੋਦੀ ਦੀ ਮੌਤ ਹੋ ਸਕਦੀ ਸੀ 1.5 ਕਿਲੋਮੀਟਰ ਦੂਰ ਕੋਈ ਪਰਸ਼ਾਦਾ ਵਰਤਾਰਿਆ ਅੰਦੋਲਨਕਾਰੀਆਂ ਨੂੰ ਕਿ 1.5 ਕਿਲੋਮੀਟਰ ਦੂਰ ਕੋਈ ਪਰਸ਼ਾਦਾ ਵਰਤਾਰਿਆ ਪਰਸ਼ਾਦਾ ਵਰਤੋਂ ਤੇ ਨਰਿੰਦਰ ਮੋਦੀ ਦਾ ਕਤਲ ਹੋ ਸਕਦਾ ਸੀ ਕਿ ਹਰਾਦਾ ਕਤਲ ਦਾ ਪਰਚਾ ਦਰਜ ਕਰਤਾ ਸਾਡੇ ਝੰਡੇ ਦੇ ਨਾਲ ਮੋਦੀ ਮਰਤਾ ਨਹੀਂ ਜਾਂਦਾ ਸੀਗਾ ਪਰ ਸਾਡੇ ਝੰਡੇ ਵੇਖ ਕੇ ਇਹਨਾਂ ਦਾ ਮਰਨਾ ਜ਼ਰੂਰ ਹੋ ਜਾਂਦਾ ਜਿੱਥੇ ਜਿੱਥੇ ਸਾਡਾ ਝੰਡਾ ਲਹਿਰਦਾ ਉੱਥੇ ਹਾਕਮਾਂ ਦਾ ਲੁਟੇਰਿਆਂ ਦਾ ਮਰਨਾ ਹੋ ਜਾਂਦਾ ਤੇ ਇਹ ਝੰਡਾ ਲਹਿਰੂਗਾ ਹਰ ਉਸ ਪਿੰਡ ਦੇ ਵਿੱਚ ਜਿੱਥੇ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਆਉਂਗੇ ਇਹ ਝੰਡਾ ਲਹਿਰੂਗਾ ਹਰ ਉਸ ਮੰਡੀ ਦੇ ਵਿੱਚ ਜਿੰਦੇ ਚ ਤੁਸੀਂ ਅਮਰੀਕਾ ਦਾ ਸਸਤਾ ਅਨਾਜ ਲਿਆ ਕੇ ਸਿੱਟਣਾ ਚਾਹੋਗੇ ਭਗਵੰਤ ਮਾਨ ਸਾਹਿਬ ਤੁਸੀਂ ਆਪਣੇ ਪੁਰਖੇ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਦੇ ਕਹਿਣ ਤੇ ਜੋ ਪੰਜਾਬ 'ਤ ਜਬਰ ਦਾ ਕਹਾੜਾ ਚਲਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ ਵਿਦਿਆਰਥੀਆਂ ਤੇ ਬੇਰੁਜ਼ਗਾਰਾਂ ਤੇ ਇਹ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਨੇ ਹਰ ਜਬਰ ਨੂੰ ਟੱਕਰ ਦਿੱਤੀ ਆ ਜਿੰਨਾ ਤੁਸੀਂ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਜਿਵੇਂ ਇੱਕ ਸ਼ਾਇਰ ਨੇ ਕਿਹਾ ਸੀਗਾ ਕਿ ਅਲਾਈਚੀ ਕੇ ਦਾਨੋ ਸਾਹ ਮਕਦਰ ਆਪਣਾ ਅਲਾਈਟੀ ਕੇ ਦਾਨੋ ਸਾਹਿਬ مقدر اپنا ਮਹਿਕਤਨੀ ਬਿਖਰੀ ਪੀਸੇ ਗਏ ਜਿਤਨਾ ਜਿੰਨਾ ਜਿੰਨਾ ਸਾਨੂੰ ਦਰੜੋਂਗੇ ਪੰਜਾਬ ਦੇ ਸੰਘਰਸ਼ਾਂ ਦੀ ਮਹਿਤ ਇਹ ਪੂਰੇ ਮੁਲਕ ਦੇ ਵਿੱਚ ਪੂਰੀ ਦੁਨੀਆ ਚ ਗੂੰਜਣੀ ਹੈਗੀ ਆ ਇੱਕ ਕਾਰਪਰੋਰ ਦੀ ਤੁਸ ਵਾਲਾ ਮਾਡਲ ਜਿਹੜਾ ਛੋਟੇ ਦੇ ਦਰਮਿਆਨੇ ਕਿਸਾਨ ਨੂੰ ਖਤਮ ਕਰਨਾ ਚਾਹੁੰਦਾ ਸੀ ਉਹਨੂੰ ਠੱਲ ਪਾਈ ਆ ਦਿੱਲੀ ਦੇ ਮੋਰਚੇ ਵੇਲੇ ਅੱਜ ਜਿਹੜੀ ਤੁਸੀਂ ਹਰ ਰੋਜ਼ ਲੈਂਡ ਪੂਲਿੰਗ ਪਾਲਿਸੀ ਤਬਦੀਲੀ ਕਰ ਰਹੇ ਹੋ ਤੁਹਾਡਾ ਨਰਿੰਦਰ ਤੋਮਰ ਵੀ ਇਹੀ ਕਰਦਾ ਸੀ ਜਦੋਂ ਦਿੱਲੀ ਗੱਲਬਾਤ ਚੱਲਦੀ ਸੀ ਪਹਿਲਾਂ ਕਹਿੰਦੇ ਕਾਨੂੰਨਾ 'ਚ ਸੋਧ ਕਰ ਦਿੰਨੇ ਆ ਅਸੀਂ ਕਿਹਾ ਕਿ ਸੋਧ ਨਹੀਂ ਕਰਾਉਣੀਗੀ ਫਿਰ ਕਹਿੰਦੇ ਕਮੇਟੀ ਬਣਾ ਦਿੰਨੇ ਆ ਸੁਪਰੀਮ ਕੋਰਟ ਦੀ ਮਾਰਾਂ ਦੀ ਅਸੀਂ ਕਿਹਾ ਕਮੇਟੀ ਨਹੀਂ ਚਾਹੀਦੀ ਫਿਰ ਕਹਿੰਦੇ ਕਿ 3 ਸਾਲ ਲਈ ਕਾਨੂੰਨ ਸਸਪੈਂਡ ਕਰ ਦਿੰਨੇ ਆ ਅਸੀਂ ਕਿਹਾ ਸਸਪੈਂਡ ਨਹੀਂ ਕਰਾਉਣੇ ਸੋਧਾ-ਸੋਧਾ ਨਹੀਂ ਮਨਜ਼ੂਰ ਤਿੰਨੋਂ ਕਾਨੂੰਨ ਚੱਕ ਨਾ ਚੂਰ ਤੇ ਉਹ ਨਰਿੰਦਰ ਮੋਦੀ ਨੂੰ ਤਿੰਨੋਂ ਕਾਨੂੰਨ ਚੱਕਣਾ ਚੂਰ ਕਰਨੇ ਪਏ ਸੀ ਇਸੇ ਤਰ੍ਹਾਂ ਜਿਹੜੀਆਂ ਹਰ ਰੋਜ਼ ਤੂੰ ਲੈਂਡ ਪੂਲਿੰਗ ਪਾਲਿਸੀ ਤਬਦੀਲੀਆਂ ਕਰਦਾ ਕਦੇ 30000 ਕਹਿੰਦਾ ਕਦੇ 50000 ਕਹਿੰਦਾ ਕਦੇ ਲੱਖ ਕਹਿੰਦਾ ਤੂੰ ਉਸੇ ਤਰ੍ਹਾਂ ਉਹਦਾ 4 ਮਹੀਨੇ ਅੜਗੇ ਸੀ ਤੂੰ ਤਾਂ ਕੁਛ ਤੋਂ ਦਿਨਾਂ 'ਚ ਹੀ ਠੜਕਿਆ ਹੋਇਆ ਤੂੰ ਪ੍ਰੈਸ ਕਾਨਫਰੰਸ 'ਚ ਬੋਲਣ ਯੋਗਾ ਨਹੀਂ ਤੁਹਾਡੀ ਪਾਰਟੀ ਸੰਯੁਕਤ ਕਿਸਾਨ ਮੋਰਚੇ ਨੇ ਚੰਡੀਗੜ੍ਹ ਬੁਲਾਈ ਸਾਰੀ ਪਾਰਟੀਆਂ ਦੀ ਮੀਟਿੰਗ 'ਚ ਤੁਹਾਡੇ 'ਚ ਜੁਰਤ ਨਹੀਂ ਕਿ ਤੁਸੀਂ ਕਿਸਾਨ ਆਗੂਆਂ ਨਾਲ ਅੱਖ ਚੱਕ ਕੇ ਅੱਖ ਪਾ ਕੇ ਗੱਲ ਕਰ ਸਕੋ 10 ਸੌਕੋ ਕੇ ਲੈਂਡ ਪੂਲਿੰਗ ਪਾਲਿਸੀ ਕੀਆ ਇਸ ਕਰਕੇ ਜਿਹੜਾ ਤੁਸੀਂ ਦੌੜਨਾ ਸ਼ੁਰੂ ਹੋਇਆ ਨਾ ਤੁਹਾਨੂੰ ਦੱਸ ਦਈਏ ਜਿਹੜੀ ਸਾਡੀ ਕੋ ਬਰਾਬਰ ਦੀ ਸਰਕਾਰ ਹੈ ਨਹੀਂ ਪਰ ਜੇ ਤੁਸੀਂ ਮੰਨਦੇ ਹੋ ਕਿ ਸਾਡੀ ਬਰਾਬਰ ਸਰਕਾਰ ਆ ਫਿਰ ਮਾਨ ਸਾਹਿਬ ਤੇਰੀ ਸਰਕਾਰ ਦੇ ਵਿੱਚ ਜਾ ਜਥੇਬੰਦਕ ਲੋਕਾਂ ਦੀ ਸਰਕਾਰ 'ਚ ਟੱਕਰ ਆ ਜੇ ਤੇਰੀ ਸਰਕਾਰ 'ਚ दम ਹੋਇਆ ਤੇ ਲੈਂਡ ਪੂਲਿੰਗ ਪਾਲਸੀ ਰੱਖ ਲਈ ਜੇ ਇਹਨਾਂ ਲੋਕਾਂ ਦੀ ਸਰਕਾਰ 'ਚ दम ਹੋਇਆ ਤੇ ਫਿਰ ਤੂੰ ਮੋਦੀ ਵਾਂਗੂ ਥੁੱਕ ਕੇ ਚਟੇਗਾ ਜਰੂਰ ਲੈਂਡ ਪੂਲਿੰਗ ਪਾਲਸੀ ਤੇ ਇਹ ਤੂੰ ਆਪਣੀ ਆਪਣੀ ਕਬਰ ਦੇ ਵਿੱਚ ਆਖਰੀ ਕਿਲ ਦੇ ਤੌਰ ਤੇ ਗੱਡ ਲਿਆ ਲੈਂਡ ਪੂਲਿੰਗ ਪਾਲਸੀ ਨੂੰ ਕੋਈ ਫ੍ਰੀ ਟ੍ਰੇਡ ਐਗਰੀਮੈਂਟ ਕੋਈ ਲੈਂਡ ਪੂਲਿੰਗ ਪਾਲਸੀ ਕੋਈ ਪੁਲਸੀਆ ਸਟੇਟ ਪੰਜਾਬ ਦੇ ਜਿਹੜੂ ਲੋਕਾਂ ਨੇ ਬਰਦਾਸ਼ਤ ਨਹੀਂ ਕਰਨਾਗਾ ਮੇਰਾ ਸਮਾ ਹੋ ਗਿਆ ਆਖਰੀ ਗੱਲ ਤੁਸੀਂ ਬੀ ਟੀਮ ਆ ਵਾਰ ਐਸਐਸ ਦੀ ਤੁਹਾਡੀ ਇਹ ਟੀਮ ਨੇ ਪੂਰੇ ਮੁਲਖ ਦੇ ਵਿੱਚ ਇੱਕ ਤਰੂਵੀ ਕਰਨ ਦੀ ਜਿਹੜੀ ਰਾਜਨੀਤੀ ਕੀਤੀ ਆ ਉਹ ਤਰੂਵੀ ਕਰਨ ਕੀ ਆ ਕਿ ਤੁਸੀਂ ਧਰਮ ਦੇ ਨਾਂ ਤੇ ਲੋਕਾਂ ਨੂੰ ਤੁਸੀਂ ਜਾਤ ਦੇ ਨਾਂ ਤੇ ਲੋਕਾਂ ਨੂੰ ਤੁਸੀਂ ਖਿੱਤਿਆਂ ਦੇ ਨਾਂ ਤੇ ਲੋਕਾਂ ਨੂੰ ਪਾੜ ਕੇ ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਨਾ ਚਾਹ ਰਹੇ ਹੋ ਇੱਕ ਧਰਮ ਦੇ ਆਧਾਰ ਤੇ ਤੁਸੀਂ ਧਰੂਵੀਕਰਨ ਕਰਨਾ ਕਰਨਾ ਚਾਹੁੰਦੇ ਹੋ ਪਰ ਉਹ ਧਰੂਵੀਕਰਨ ਤੁਹਾਡਾ ਕਿੰਨਾ ਚੱਲਦਾ ਕਿੰਨਾ ਨਹੀਂ ਉਹ ਦੁਨੀਆ ਪੰਜਾਬ ਦੇਖ ਰਿਹਾ ਪੂਰਾ ਮੁਲਕ ਦੇਖ ਰਿਹਾ ਪਰ ਇੱਕ ਧਰੂਵੀਕਰਨ ਪੰਜਾਬ ਚ ਹੋਣ ਜਾ ਰਿਹਾ ਉਹ ਧਰੂਵੀਕਰਨ ਜਿਹੜਾ ਤੂੰ ਜ਼ਮੀਨ ਖੋਣਾ ਚਾਹਣਾ ਜਿਹੜਾ ਤੂੰ ਅਨਾਜ ਦੀ ਸਰਕਾਰੀ ਖਰੀਦ ਬੰਦ ਕਰਨਾ ਚਾਹਣਾ ਜਿਹੜਾ ਤੂੰ ਲੋੜਵੰਦਾ ਦੀ ਜਨਤ ਗਵੰਡ ਪ੍ਰਣਾਲੀ ਬੰਦ ਕਰਨਾ ਚਾਹਣਾ ਉਹਦੇ ਖਿਲਾਫ ਇੱਕ ਧਰੂਵੀਕਰਨ ਪੂਰਾ ਪੰਜਾਬ ਉਹਦੇ ਖਿਲਾਫ ਖੜ ਗਿਆ ਤੈਨੂੰ ਪਿੰਡਾਂ ਚੋਂ ਇੱਕ ਹਮਾਇਤੀ ਨਹੀਂ ਲੱਭਣਾ ਹਮਾਇਤੀ ਦੱਸ ਤੇਰੇ ਪਿੰਡ ਦੇ ਵਿੱਚ ਕਿਸੇ ਪਿੰਡ ਚ ਤੇਰੀ ਪਾਰਟੀ ਦਾ ਕੋਈ ਬੰਦਾ ਹਮਾਇਤ ਕਰਦਾ ਹੋਵੇ ਲੈਂਡ ਪੂਲਿੰਗ ਪਾਲਿਸੀ ਦਾ ਉਹ ਪਲਾਟ ਛੱਡ ਉਹਦਾ ਪਹਿਲੇ ਘਰ ਚ ਰਹਿਣਾ ਦੁੱਬਰ ਕਰਨਗੇ ਤੂੰ ਪਿੰਡਾਂ ਚੋਂ ਕੱਟ ਕਰਕੇ ਲੈਂਡ ਪੂਲਿੰਗ ਪਾਲਿਸੀ ਦੇ ਪੱਖ ਚ ਬੋਲ ਤੇ ਸਾਨੂੰ ਬੋਲਣ ਲਈ ਸਾਥ ਅਸੀਂ ਕੱਟ ਕਰਦੇ ਆਂ ਤੂੰ ਆਕੇ ਬੋਲ ਸਮਝਾ ਇਹੀ ਚੁਣੌਤੀ ਸਿੰਘੂ ਤੇ ਟਿੱਕਰੀ ਵੇਲੇ ਤੋਮਰ ਰੂਸੀ ਕਿ ਕਾਨੂੰਨ ਇੰਨੇ ਚੰਗੇ ਆ ਸਿੰਘੂ ਤੇ ਟਿੱਕਰੀ ਦੀ ਤੈਨੂੰ ਸਟੇਜ ਦਿੰਨੇ ਆ ਆਕੇ ਦੱਸ ਕੇ ਕਾਨੂੰਨ ਚੰਗੇ ਆ ਉਹ ਵੀ ਭੱਜੇ ਸੀ ਤੂੰ ਵੀ ਭੱਜੇਗਾ ਤੁਸੀਂ ਦੇਖਿਓ ਤੁਹਾਡਾ ਬਣਦਾ ਕੀ ਆ ਪੰਜਾਬ ਨੂੰ ਦਬਾਉਣ ਦੀ ਗੱਲ ਸੀ ਕਿ ਖਾਕੀ ਦੀ ਦਹਿਸ਼ਤ ਪਾਉਂਗੇ ਪੁਲਿਸਿਆ ਸਟੇਟ ਬਣਾਉਂਗੇ ਉਹਦੇ ਖਿਲਾਫ ਆ ਹਜ਼ਾਰਾਂ ਦਾ ਹਜੂਮ ਜਿਵੇਂ ਤੁਹਾਡਾ ਲੋਕਡਾਊਨ ਤੋੜਿਆ ਸੀ ਕਰੋਨਾ ਦੇ ਦੌਰਾਨ ਦੌਰਾਨ ਤੇ ਉਦੋਂ ਬਾਅਦ ਇੱਕ ਜਾਫ ਜਿਹੜੀ ਲੱਗੀ ਸੀ ਤੋੜੀ ਲੋਕ ਮੈਦਾਨ ਚ ਨਿਤਰੇ ਅੱਜ ਇੱਕ ਫੇਰ ਤੁਹਾਡੀ ਪੁਲਸੀਆ ਸਟੇਟ ਅਲੀ ਜਿਹੜੀ ਡਾਫਾ ਉਹ ਤੋੜਨ ਵਾਲੇ ਅੱਗੇ ਵਧ ਰਹੇ ਆ ਤੇ ਪੰਜਾਬ ਦਾ ਇੱਕ ਹੜੂਪੀ ਲੋਕ ਤੁਹਾਡੀ ਹਰ ਲੋਕ ਵਿਰੋਧੀ ਕਿਸਾਨ ਵਿਰੋਧੀ ਨੀਤੀ ਨੂੰ ਰੋੜ ਕੇ ਲੈ ਜਾਊਗਾ ਇਹ ਭਗਵੰਤ ਮਾਨ ਨੂੰ ਟੰਤੇ ਪੜਿਆ ਜਿਹੜਾ ਹੈਗਾ ਉਹ ਦੇਖ ਲੈਣਾ ਚਾਹੀਦਾ ਇੰਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ